ਟ੍ਰੈਡਮਿਲ ਤੇ ਤਾਂ ਜਾਣਾ ਹੀ ਪੈਣਾ। ਅੱਜ ਮੈਂ ਲੇਟ ਹੋ ਗਿਆ ਥੋੜਾ ਜਿਹਾ, ਕੀ ਗੱਲ? ਐਡਾ ਨਹੀਂ ਜਾਨ ਬਚਣੀ, ਜਿੱਥੇ ਮਰਜ਼ੀ ਭੱਜ ਲਾ।
ਬਹਾਨੇ ਬਹਾਨੇ ਬਈ ਬਹਾਨੇ।
ਤੈਨੂੰ ਮੰਮੀ ਬੁਲਾ ਨਹੀਂ ਰਹੀ, ਤੂੰ ਨਹੀਂ ਬੋਲ ਸਕਦਾ।
ਓਕੇ, ਮੈਂ ਦੱਸ ਰਿਹਾ ਵੈਸੇ।
ਦੱਸ ਵੀ ਨਹੀਂ ਸਕਦਾ ਤੂੰ। ਉਹ ਮੰਜੀ ਨਹੀਂ ਡਹਿਣ ਦੇਣੀ ਉਹਨਾਂ ਚਿਰ ਮੈਂ ਦੱਸਤਾ, ਮੈਂ ਜਾਣਾ ਉੱਧਰ ਹੀ ਪੈਣਾ ਮੰਮੀ।
ਹਾਂਜੀ, ਜਦੋਂ ਲਾਈਟ ਆ ਗਈ ਮੈਂ ਉਦੋਂ ਜਾ ਸਕਦਾ।
ਹਾਂ।
ਗੁੱਡ ਮਾਰਨਿੰਗ ਤੇ ਤੜਕੇ ਤੜਕੇ ਲੱਗ ਗਏ ਆ ਤੁਸੀਂ
ਮੇਰੇ ਨਾਲ ਤੇਰੇ ਕਿਹਦੇ ਨਾਲ ਲੜੀ ਹੈ ਮੰਮੀ?
ਹੈ।
ਕਿਹਦੇ ਨਾਲ ਲੜੀ ਮੰਮੀ?
ਇਹ ਅਸਲ 'ਚ ਲੜੀ ਮੇਰੇ ਨਾਲ ਆ ਤੇ ਇਨਡਾਇਰੈਕਟਲੀ ਵੇ ਨਾਲ ਗੁੱਸਾ ਕੱਢ ਰਹੀ ਹਰਮਨ ਤੇ, ਤੇ ਨਾਲੇ ਗੁਰਦੀਪ ਤੇ, ਤੇ ਨਾਲੇ ਅਮਨ ਤੇ।
ਕੀ ਹੋਇਆ?
ਤੇ ਇਹ ਹਲੇ ਕੋਈ ਨਹੀਂ, ਜਵਾਲਾਮੁਖੀ ਕਿੱਧਰ ਕਿੱਧਰ ਨੂੰ ਫਟੇ।
ਕੀ ਹੁਆ ਭੈਣ ਜੀ, ਹਮੇਂ ਬਤਾਏਂ ਆਪ।
ਸੁਣੀ ਜਾਏ ਵਾਰਤ।
ਜੋ ਮਰਜ਼ੀ ਖਾਓ ਤੇ ਜੋ ਮਰਜ਼ੀ ਪੀਓ ਤੇ ਜਿੱਥੇ ਮਰਜ਼ੀ ਜਾਓ ਤੇ ਜਿੱਥੇ ਮਰਜ਼ੀ ਰਹੋ।
ਕਿਉਂ ਕਿਉਂ ਅੱਜ ਤਾਂ ਫੁੱਲ ਗੁੱਸੇ 'ਚ ਆ।
ਮੈਂ ਨਹੀਂ ਕਿਸੇ ਨੂੰ ਵੀ ਬੁਲਾਉਣਾ ਤੇ ਨਾ ਮੇਰਾ ਕੋਈ ਕੁਝ ਲੱਗਦਾ।
ਕਿਉਂ?
ਇਹ ਤੁਹਾਨੂੰ ਸੁਣਾਇਆ ਸਾਰਿਆਂ ਨੂੰ।
ਐਟੀਟਿਊਡ
ਰਾਜੂ, ਤੈਨੂੰ ਵੀ ਨਹੀਂ ਕਿਹਾ ਚੰਗਾ। ਆ ਚਾਬੀ ਲੱਗ ਜਾਣੀ ਮੋਟਰ ਦੀ।
ਜਾ ਕੇ ਕਣਕ ਦਾ ਗੱਟੂ ਛੱਡ ਕੇ ਆ।
ਐਟੀਟਿਊਡ। ਕਣਕ ਦਾ ਗੱਟ। ਚੱਲੇ ਚੱਲੇ ਭਾਈ, ਭਾਈ ਚੱਲੇਗਾ, ਚੱਲੇ ਭਾਈ। ਆ ਕੰਬ ਗਏ, ਕੰਬ ਗਏ, ਡਰ ਗਏ ਭਾਈ। ਅਸੀਂ ਦੱਸ।
ਮੰਮੀ ਗੋਲਾ ਖਾਧੀ ਰਹੀ ਮੋਗੇ ਦੀਆਂ ਗਲੀਆਂ ਦੀ ਸ਼ਾਨ ਸੀ, ਕੁੜੀਆਂ ਕੁੱਟ ਦਿੰਦੀ ਸੀ।
ਹਾਂ ਹਾਂ,
ਗੋਲਾ ਬੈਗ 'ਚ ਰੱਖਦੀ ਸੀ, ਜਦੋਂ ਕੋਈ ਤਿੰਨ ਵਾਰੀ ਕਰਦੀ ਸੀ
ਨਾਲ ਹੀ ਸ਼ਕਤੀਮਾਨ ਦਾ ਰੂਪ ਧਾਰ ਕੇ ਗੋਲਾ ਸੱਟ ਦਿੰਦੀ ਸੀ।
ਮਾਰਦੀ ਸੀ ਚੱਕ ਕੇ।
ਸ਼ਕਤੀਮਾਨ ਦੇ ਸਟਾਈਲ 'ਚ ਹੀ ਮਾਰਦੀ ਹੋਣੀ ਨਾ।
ਮੰਮੀ, ਤੂੰ ਮੈਥ ਨਹੀਂ ਨਾ ਅਲਜਬਰਾ ਪੜਿਆ ਨਾ? ਅਲਜਬਰਾ ਹੈ, ਅਲਜਬਰਾ ਪੜਿਆ ਨਾ?
ਉਹ ਵੈਸੇ ਹੁੰਦਾ ਕੀ ਅਲਜਬਰਾ
ਉਹ ਲਜ- ਅਲਜਬਰਾ ਕੀ ਹੁੰਦਾ ਮੰਮੀ? ਮੈਥ ਹੀ ਹੁੰਦਾ ਨਾ ਉਹ ਵੀ।
ਹੈ?
ਮੈਥ ਦਾ ਪਿਓ।
ਮੈਂ ਦਾ ਪਿਓ ਹੁੰਦਾ ਹੈ ਜ਼ਲਬਰਾ।
ਮੈਥ ਤਾਂ ਪਿਓ ਹੁੰਦਾ ਅਲਜਬਰਾ ਯਾ ਵੇਖੋ।
ਯੈਸ ਬ੍ਰੋ। ਲਓ ਵੀ ਹੁਣ ਤੁਰ ਪਈ ਆ ਗੱਡੀ। ਆਓ ਪੈਰ ਤੇ। ਹਾਏ ਓਏ, ਜ਼ੁਲਮ ਜ਼ੁਲਮ ਕਮਾਇਆ ਜਾ ਰਿਹਾ ਗੱਗੂ ਤੇ। ਓ ਟ੍ਰੇਨਰ ਸਾਹਿਬ ਤੇ ਜ਼ੁਲਮ।
ਓਏ, ਠੰਡ ਬੜੀ ਆ
ਗੱਗੂ ਮੰਮੀ ਦਾ ਟ੍ਰੇਨਰ
ਐਡਾ।
ਦੱਸ। ਹੋ ਟ੍ਰੇਨਰ ਸਾਹਿਬ ਨੂੰ ਬਹੁਤ ਤਸ਼ੱਦਦ ਝੱਲਣਾ ਪੈ ਰਿਹਾ ਭਾਈ ਆਪਦੇ ਬਈ।
ਚੱਲ ਚੱਲ, ਆ ਜਾ, ਆ ਜਾ।
ਓਏ ਓ ਓਏ ਓ ਵੇ, ਭੱਜ ਗਈ, ਭੱਜ ਗਈ, ਭੱਜ ਗਈ, ਮੁੜ ਗਈ, ਮੁੜ ਗਈ। ਵੇਖੀ ਸੱਟ ਕੇ ਕੱਟ ਤਾਂ ਐ ਮਾਰਿਆ ਸੀ ਜਿਵੇਂ ਕਿੱਡੀ ਹੈ ਨਾ ਕਬੱਡੀ ਦੀ ਪਲੇਅਰ ਹੁੰਦੀ ਆ। ਘੁੰਮਦੇ ਘੁੰਮਦੇ ਜਾਣਾ ਅੱਜ, ਕਿੱਕਲੀਆਂ ਪਾਉਂਦੇ ਜਾਣਾ ਅੱਜ ਕੇ। ਓਏ ਗੱਡੀ ਕੱਢੋ ਪਿੱਛੇ ਨੂੰ, ਢੋਲ ਵਾਲੀ ਗੱਡੀ ਨਾ ਮੰਮੀ ਨੇ। ਪਹਿਲਾਂ ਗੱਡੀ ਕੱਢੋ ਪਿੱਛੇ। ਅੱਪ
ਮੋਟੇ ਨਾਲ ਰੁੱਸੀ ਹੋਈ ਨਾ ਮੈਂ ਇਹਨੂੰ ਬੁਲਾਉਣ ਤੇ ਨਹੀਂ ਰਹੀ ਗੱਡੀ 'ਚ ਤੂੰ।
ਨਾ ਬੁਲਾਉਣਾ ਨਹੀਂ ਗਾ, ਪਰ ਜਾਣਾ ਨਾਲ ਆ, ਨਾਲਾ ਜਾਣ ਜਾਣਾ ਨਾਲ ਹੀ ਆ।
ਇਹਨੂੰ ਗੱਡੀ 'ਚ ਬੁਲਾਉਣਾ ਕਿ ਨਹੀਂ ਬੁਲਾਉਣਾ? ਦੱਸ ਨਾਲ, ਇਹਨੂੰ ਬੁਲਾਉਣਾ ਕਿ ਨਹੀਂ ਬੁਲਾਉਣਾ?
ਨਹੀਂ
ਨਹੀਂ ਬੁਲਾਉਣਾ।
ਨਹੀਂ ਬੁਲਾਉਣਾ ਨਾ ਇਹਨੂੰ? ਇਹਦੇ ਵੱਲ ਵੇਖਣਾ ਨਹੀਂ ਤੂੰ।
ਨਹੀਂ, ਵੇਖਣਾ ਵੀ ਨਹੀਂ, ਪਰੇ ਹੀ ਵੇਖਣਾ।
ਮੰਮੀ, ਨਹੀਂ ਵੇਖਣਾ ਇਹਦੇ ਵੱਲ, ਠੀਕ ਆ?
ਅੱਜ ਰੇ ਅੱਜ ਇਹਨੇ ਰੇਸ ਵਾਲੀ ਵੇਖਣਾ।
ਅੱਜ ਵੀ ਟ੍ਰੈਡਮਿਲ ਤੇ ਭੱਜਦੀ, ਪਰ ਕਿੰਨੇ ਅੱਜ ਕਿੰਨੇ ਮਿੰਟ ਲਾ ਲਏ ਘੱਟੋ ਘੱਟ?
ਮੈਨੂੰ ਨਹੀਂ ਪਤਾ।
ਮੈਨੂੰ ਨਹੀਂ ਪਤਾ। ਕਿਉਂ ਨਹੀਂ ਪਤਾ? ਦਸ ਮਿੰਟ ਲਾਏ ਘੱਟੋ ਘੱਟ।
ਕੱਲ ਨੂੰ ਬਾਰਾਂ ਮਿੰਟ ਲਵਾਉਣੇ।
ਇਹਨੂੰ ਵੀ ਸਕੂਲ ਲੈ ਕੇ ਜਾਓ। ਹਾਂ, ਚਲੋ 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 ਚਲੋ, ਬਾਏ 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 ਬਾਏ। ਸ਼ੀਸ਼ਾ ਚੜਾ ਲਾ ਮੰਮੀ। ਚਲੋ ਚਲੋ ਚਲੋ।
ਵੇਖਿਆ ਹੀ ਵੀ ਨਹੀਂ।
ਵੇਂਦੀ ਨਹੀਂ ਮੰਮੀ।
ਆਓ।
ਕਿਉਂ ਗੈਂਗ ਨੂੰ ਛੁੱਟੀ ਮਿਲ ਗਈ, ਗੈਂਗ ਦੇ ਮਨ ਵਿੱਚ ਲੱਡੂ ਫੂਟ ਗਏ ਆ। ਬਸ ਠੀਕ ਆ, ਜਵਾਕਾਂ ਨੂੰ ਐਦੂ ਵੱਧ ਕੋਈ ਖੁਸ਼ੀ ਨਹੀਂ ਹੁੰਦੀ ਸੀ ਜਦੋਂ ਨਾ ਆਪਾਂ ਨੂੰ ਘਰ ਦੇ ਜਦੋਂ ਸਕੂਲੋਂ ਲੈਣ ਆ ਜਾਣ।
ਹੋਰ ਸਵੇਰ ਜਦੋਂ ਮੈਂ ਸੁੱਤਾ ਪਿਆ ਸੀ ਸਵੇਰੇ, ਕਹਿੰਦੇ ਹੌਲੀ ਫੋਨ ਤੇ ਗੱਲ ਕਰੀ ਉਹਦੀ ਨੇ, ਪਵੀ ਆਇਆ। ਇਹ ਕੌਣ ਹੈ?
ਹੈਂ
ਪਵੀ ਆਇਆ। ਉੱਚੀ ਤੇ ਪਵੀ ਆਇਆ।
ਆਉਂਦੀਆਂ ਵੇਖਿਆ ਨਾਨੀ ਨਾਲ ਗੱਲਾਂ ਕਰਦੀਆਂ। ਨਾਨੀ ਵੀ ਇਹਨਾਂ ਵਰਗੀ ਹੋਈ ਆ ਭਰਾਵਾ, ਸਵੇਰੇ ਲੜੀ ਫਿਰਦੀ, ਹੁਣ ਨਾਲ ਤੁਰੀ ਫਿਰਦੀ ਆ।
ਜਵਾਕ ਹੀ ਦਾ
ਸਾਰੇ ਜਵਾਕ ਹੀ ਇਕੱਠੇ ਕੀਤੇ ਘਰੇ ਆਈ ਹੈਂ।
ਪ੍ਰਿੰਸੀਪਲ ਸਰ ਨੂੰ ਵੀ ਮਿਲਣਾ ਸੀ, ਉਹ ਕਹਿੰਦੇ ਸੀਗੇ।
ਕਦੋਂ
ਉਹ ਕਹਿੰਦੇ ਸੀ ਮੈਂ ਖਾਸ ਕਰਕੇ ਤੁਹਾਡੀ ਨਾਨੀ ਨਾਲ ਮਿਲਣਾ ਸੀ।
ਲੈ ਤਾਂ ਬੈਂਦੇ ਨੂੰ ਕਿਹਾ ਤਾਂ ਸੀ, ਮੈਡਮ ਨੂੰ ਪੁੱਛ ਲੈਣਾ ਸੀ। ਚੱਲ ਪੇਰੈਂਟਸ ਮੀਟਿੰਗ ਟੀਚਰ ਤੇ ਆ ਜਾਣਾ ਸੀ, ਉਦੋਂ ਮਿਲ ਲਾਂਗੇ।
ਹਾਂ,
ਠੀਕ ਆ, ਚਲੋ ਫਿਰ ਬੈਠੋ, ਧੁੰਦ ਬਹੁਤ ਆ, ਟਾਈਮ ਨਾਲ ਪਹੁੰਚੀਏ ਘਰੇ ਹੁਣ ਆਪਾਂ। ਇੱਕ ਵਾਰੀ ਵੜ ਜਿਓ ਸਾਰੀਓ। ਨਾਨੀ ਦੀ ਫੋਟੋ ਲੱਗੀ ਤੇ ਨਾਨੀ ਨੂੰ ਕੋਈ ਪਤਾ ਕੋਈ ਨਹੀਂਗਾ ਵੀ ਕੀ ਚੀਜ਼ ਆ। ਤੈਨੂੰ ਬਹੁਤਾ ਪਤਾ ਵਾ, ਜ਼ਿਆਦਾ ਪਤਾ ਤੈਨੂੰ। ਹੁਣ ਤੇਰੇ ਚਾ ਚੜਿਆ, ਤੇਰੀ ਛੁੱਟੀ ਦਵਾਤੀ ਆ ਤੇ ਵੇ ਲਾ ਤੂੰ।
ਉਹਨਾਂ ਨੇ ਬਾਕੀ ਪੀਰੀਅਡ ਪੜਾਉਣਾ ਹੀ ਸੀਗਾ।
ਪੜਾਉਣਾ ਹੀ ਸੀ ਤੇ ਫਿਰ ਵਧੀਆ ਸੀ ਤੇ।
ਤੇ ਨਹੀਂ ਤੇ ਕੱਲ ਵਾਲਾ ਪੇਪਰ ਲੈ ਲਿਆ ਮੈਡਮ ਨੇ?
ਨਹੀਂ, ਉਹ ਤਾਂ ਟੈਸਟ ਸੀਗੇ।
ਚਲੋ ਉਤਰੋ ਬਈ ਉਤਰੋ, ਡਾਈਆਂ ਮਾਰਨ ਨੂੰ ਤਿਆਰ ਹੀ ਆ ਕਹਿੰਦੇ ਸਾਰਾ ਟੱਬਰ। ਮਾਰੋ ਡਾਈਆਂ ਵੀ। ਬਣ ਗਈ ਗੱਲ, ਅੱਜ ਤਾਂ ਨਜ਼ਾਰੇ ਹੀ ਨਜ਼ਾਰੇ ਆ ਪੱਬੇ। ਅੱਜ ਤਾਂ ਘਰੇ ਵੀ ਕੋਈ ਨਹੀਂ ਤੇ ਅੱਜ ਤਾਂ ਡੱਕਣ ਵਰਜਨ ਵਾਲਾ ਵੀ ਕੋਈ ਨਹੀਂ ਗਾ। ਅੱਜ ਤਾਂ ਠੌਰ ਨਾਲ ਗੇਮਾਂ ਖੇਡਾਂਗੇ, ਫੋਨ ਚਲਾਵਾਂਗੇ, ਖਾਣਾ ਪੀਣਾ ਖਾਵਾਂਗੇ। ਤੂੰ ਵੀ ਨਿਕਲਿਆ ਬਾਹਰ, ਤੂੰ ਗੁਫਾ 'ਚ ਵੜਿਆ ਫਿਰਦਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ ਭੈਣ ਜੀ? ਚਲ ਠੀਕ ਆ, ਚੱਲਦੇ ਆ ਜੀ ਅਸੀਂ।
ਕਿੱਥੇ ਚੱਲੇ ਆ?
ਇਤਰ ਵਾਲੇ ਕੋਲੇ।
ਹੈਂ?
ਇਤਰ ਪਰਫਿਊਮਸ ਯਾ ਬੇਬੀ ਗੋ ਚੱਲੇ। Okay, bye, love you, thank you. No sugar, no sugar, sugar ਨਹੀਂ ਖਾਣੀ, ਜਮਾ ਵੀ ਨਹੀਂ ਖਾਣੀ। ਮੈਂ ਆ ਗਿਆ ਉਹਨਾਂ ਚਿਰ। ਮੋਟੇ ਦਾ ਮੋਟੇ ਦਿਮਾਗ ਦਾ ਜਵਾਕ ਤੂੰ ਹੀ ਜੰਮਣਾ ਏ ਮੰਮੀ। ਕਦੇ ਉਹ ਚਾਬੀ ਨਾਲ ਲੈ ਜਾਂਦਾ, ਕਦੇ ਗਵਾ ਦਿੰਦਾ ਆ। ਅੱਜ ਹੁਣ ਅਸੀਂ ਜਾਣਾ ਤੇ ਚਾਬੀ ਨਾਲ ਲੈ ਗਿਆ ਹੈਂ।
ਤੈਨੂੰ ਪਤਾ ਹੋਏ,
ਇਹ ਦੀਵਾ ਪੁੱਤ ਆਪਣੇ ਘਰੇ ਆਉਣਾ ਸੀ ਤੇ ਤੇਰਾ ਮੁੰਡਾ ਨਹੀਂ?
ਤੇਰਾ ਭਰਾ ਹੀ ਹੈ।
ਮੈਨੂੰ ਪਹਿਲਾਂ ਤੇਰਾ ਮੁੰਡਾ।
ਮੇਰਾ ਮੇਰਾ ਮੁੰਡਾ ਤਾਂ ਹੈਗਾ ਹੀ ਹੈ।
ਮਾੜੀਆਂ ਚੀਜ਼ਾਂ ਨਾ ਖਾਇਆ ਕਰੋ, ਚਾਬੀਆਂ ਨਾਲ ਹੀ ਲੈ ਜਾਂਦੇ ਆ।
ਜਾ ਭਰਾਵਾ, ਖਾਣ ਪੀਣ ਦਾ ਕੀ ਐਵੇਂ ਕਹੀ ਆ।
ਹਾਂ, ਛੱਡਣਾ ਨਹੀਂ ਕੁਝ ਵੀ,
ਚੱਕ ਦੋ ਵੀਰੇ ਤੇਰੀ ਮਾਂ।
ਚੱਕ ਦੋ ਹੁਣ।
ਲੈ ਪਤਾ ਉਦੋਂ ਹੀ ਲੱਗੇ ਬਾ ਜਦੋਂ ਉੱਥੇ ਤੇ ਹੁਣ ਸਾਰਾ ਤੂੰ ਖਾਣਾ ਅੱਜ।
ਘਰੇ ਹੁੰਦਾ ਸਾਰਾ ਭੜਕਾ ਦੇਣਾ, ਖਾ ਜਾ।
ਹੂੰ ਕਹਿੰਦੀ ਉਹ ਹੈ
ਆਂਟੀ ਨੂੰ ਆਂਦੀ ਆ ਦੂਜਾ
ਕੀ ਕਹਿੰਦੀ ਦੱਸ, ਡਰਦੀ ਐ
ਏਕਮ ਨਾਲ ਏਕਮ ਨਾਲ ਲੜ ਕੇ ਆਈ ਸੀਗੀ। ਏਕਮ ਨੇ ਕਿਤੇ ਕਹਿਤਾ ਡੰਗਰ, ਤੇ ਕਹਿੰਦੀ ਵੇਲਾ ਕੀ ਕਹਿੰਦੀ ਪਈ ਆ।
ਹੈ?
ਤੇ ਬਾਅਦ ਵਿੱਚ ਨਾ, ਤੇ ਬਾਅਦ ਵਿੱਚ ਆਂਟੀ ਕਹਿੰਦੀ ਮੈਂ ਤੈਨੂੰ ਕਹਿਤਾ ਡੰਗਰ, ਨਾ ਤੁਹਾਨੂੰ ਹੁਣ ਮੈਂ ਕਹਿ ਦੂੰਗੀ ਏਕਮ ਤਾਂ ਡੰਗਰ ਹੀ ਆ ਉਹਦੇ ਬਾਅਦ।
ਤੂੰ ਆਪਦੀ ਵੱਡੀ ਭੈਣ ਨੂੰ ਡੰਗਰ ਕਹਿੰਦੀ ਨੀ? ਹੈਂ
ਤੇ ਬਾਅਦ ਪਹਿਲਾਂ ਪੁੱਠੀ ਉਹ ਕੋਟੀ ਪਾ ਕੇ ਆ ਗਈ ਆ।
ਲੈ ਦੱਸ, ਕੋਈ ਨੀ ਆ ਜੀ ਲਾਉਣ ਨੂੰ ਵਧੀਆ ਤੇ
ਹੂੰ, ਵਧੀਆ ਇੱਥੇ ਬੈਠੀ ਹੋਈ ਆ। ਹੁਣ ਗਈ ਚਲੀ ਉਹ ਵਿੱਚ ਉੱਚੇ ਤੇ ਵੱਜ ਬੁੱਝ ਕੇ।
ਠੀਕ ਹੈ।
ਆਲੂ ਗਾਜਰਾਂ ਬਣਾਈਆਂ ਅੱਜ, ਆਲੂ ਗਾਜਰਾਂ ਮਟਰ ਹੈ। ਵਾਹ ਨਾਈਸ, ਆਲੂ ਗਾਜਰਾਂ ਮਟਰ ਖਾਦੇ ਜਾਣਗੇ ਅੱਜ। ਤੇ ਹਰਜੀਤ ਕੌਰ ਜੀ, ਆਪਣਾ ਗੁੱਸਾ ਸ਼ਾਂਤ ਨਹੀਂ ਹੋਇਆ ਫਿਰ ਹਲੇ? ਆਓ ਆ ਗਈ, ਆਓ ਆ ਗਈ ਮੱਟਲ ਜੀ, ਆਓ ਵੇਖੀ ਪਿੱਛੇ ਉੱਡੀ ਆਉਂਦੀ ਹੋਵੇ। ਬੀਬੀ ਹਲੇ ਵੀ ਗੁੱਸੇ 'ਚ ਹੀ ਆ, ਬੀਬੀ ਨਹੀਂ ਅੱਜ ਮੰਨਦੀ। ਰਾਮ ਨਾਨੀ ਤੇਰੀ ਗੁੱਸੇ 'ਚ ਆ, ਬੋਲਦੀ ਨਹੀਂ ਕਿਸੇ ਨਾਲ ਵੀ ਅੱਜ। ਹੈਂ, ਸਾਡੇ ਨਾਲ ਤਾਂ ਬੋਲਦੀ ਨਹੀਂ, ਕੀ ਗੱਲ ਐ ਇਹਨੂੰ ਕਹਿ।
ਮੇਰੇ ਨਾਲ ਤਾਂ ਬੋਲੀ ਜਾਂਦੇ ਸੀ।
ਇਹਦੇ ਵੀ ਤੱਤੀ ਸਿੱਪੀ ਲਾ।
ਓਏ ਡਾਊਨ ਮੈਂ ਕਿਹਾ ਆ ਸਾਰਿਆਂ ਨੂੰ ਬਈ, ਡਾਊਨ ਕਿਹਾ ਬਈ ਮੈਂ, ਡਾਊਨ ਕਿਹਾ ਵਾ। ਨਹੀਂ ਮੰਮੀ ਡਾਊਨ ਕਿਹਾ ਬਈ, ਕਿਹਾ ਨਾ ਡਾਊਨ ਮੈਂ। ਹਾਂ ਲੈ ਮੱਟੋ ਜੀ ਆ ਗਏ, ਲੱਕ ਹੀ ਛੱਡੀ।
ਮੈਂ ਨਹੀਂ ਸੀ ਨਾ, ਮੇਰੇ ਨਹੀਂ ਤੇ ਮੁੰਡੇ।
ਬੰਦੇ ਕਿਹੜੇ ਇਕੱਠੇ ਨਹੀਂ ਲਾਉਣੇ ਆਪਾਂ? ਇੱਕ ਇਹ ਲੱਕੀ ਵੀਰ ਤੇ ਇੱਕ ਲੱਖਾ ਵੀਰ ਹੈ। ਇਹ ਭਾਜੀ ਕੀ ਗੱਲ ਆ, ਤੁਹਾਡੀ ਗਰਮੀ ਬਹੁਤ ਆ ਨਾ, ਤੇ ਨੌ ਵਜੇ ਆਣ ਕੇ ਸਾਢੇ ਪੰਜ ਭੱਜਣ ਲੱਗ ਪਏ ਨੇ, ਕੀ ਗੱਲ ਆ ਭਾਜੀ? ਫਿਰ ਠੇਕੇਦਾਰ ਸਾਹਿਬ ਆ ਨਾ, ਫਿਰ ਠੇਕੇਦਾਰ ਸਾਹਿਬ ਦਾ ਫਿਰ ਐ ਹੀ ਆਉਂਦੇ, ਫਿਰ ਮੇਨ ਕਾਰੀਗਰ ਤਾਂ ਐ ਹੀ ਆ ਵੀ ਨੌ ਵਜੇ ਆਉਣਾ, ਸਾਢੇ ਪੰਜ ਆਣਾ, ਦਹਿਸਤਾ ਬਈ। ਹਾਂ, ਕੜਾਈਏ ਨੂੰ ਹੱਥ ਲਾਉਣਾ ਨਹੀਂ ਤੇ ਬਸ ਠੀਕ ਆ, ਓਕੇ ਕੰਮ ਹੀ ਆ। ਈ ਰੱਜ ਨੂੰ ਵੇਖ ਕੇ ਤੇ ਇਹਨਾਂ ਦੀ ਜੀਭ ਲਪਲਪਲਾ ਹੀ ਜਾਂਦੀ ਆ। ਐ ਕਿਉਂ ਡਾਂਸ ਕਰਦੀਆਂ ਰਾਜੂ ਨੂੰ ਵੇਖ ਵੇਖ ਕੇ ਤਾਂ ਨੱਚਦੀਆਂ ਹੈ। ਵੇ ਇਹ ਵੀ ਸਹੀ ਆ ਤੇ ਰਾਜੂ ਵਾਲੀ ਧਿਆਨ ਹੁੰਦਾ ਜ਼ਿਆਦਾਤਰ ਇਹਨਾਂ ਦਾ ਵੀ ਉਹ ਹੀ ਲਿਆਏਗਾ ਰਾਸ਼ਨ ਪਾਣੀ ਕੋਈ ਨਾ ਕੋਈ। ਕਹਿੰਦਾ ਹੈ
ਥੋੜਾ ਦੁੱਧ ਵੱਧ ਹੁੰਦਾ ਨਾ, ਤੜਕੇ ਛੇ ਕਿਲੋ ਹੋ ਜਾਂਦਾ ਪੂਰਾ, ਤੇ ਮੈਂ ਕਿਹਾ ਇਸ ਵੇਲੇ ਨਹੀਂ ਹੋਣਾ, ਕਹਿੰਦਾ ਲੈ ਜਾ ਛੇ ਤੇ।
ਕਿਉਂ? ਇਹ ਦੇਖ ਸਕਦੇ ਹੋ, ਸਾਰਿਆਂ ਨਾਲੋਂ ਛੋਟੀ ਹੈ ਪਰ ਸਾਰਿਆਂ ਨਾਲੋਂ ਭੈੜੀ ਆ। ਇਹਨੂੰ ਨੁੱਕਰ ਤੇ ਤਾਂ ਰੱਖਦੇ, ਆਉਂਦੇ ਜਾਂਦੇ ਨੇ ਰੇਕ ਨੂੰ ਢੁੱਡ ਮਾਰਦੀ ਏ।
ਨੌ ਵੱਜ ਗਏ, ਆਪਾਂ ਕੁਝ ਕਰ ਲਈਏ ਸ਼ੁਰੂ।
ਤਿਆਰ ਆ ਜੀ, ਕੰਮ ਦਾ ਮਸਾਲਾ ਬਣ ਗਿਆ।
ਮਸਾਲਾ ਲੱਗ ਗਿਆ ਹੋਵੇ ਤੇ ਚੱਲ ਗਿਆ ਆਪਾਂ ਇੱਧਰ ਨੂੰ।
ਹਾਂਜੀ।
ਅੱਛਾ, ਦਸਤਾਨੇ ਪਾਏ ਆ।
ਹਾਂਜੀ, ਠੀਕ ਹੈ, ਤਜਰਬਾ ਮਾਲ ਦਾ।
ਹਾਂ, ਠੀਕ ਆ ਮਾਹੌਲ। ਧੁੰਦ ਦਾ ਬਹੁਤ ਨਜ਼ਾਰਾ ਵਾ ਸੀਪੇ, ਨਾਲੇ ਇੱਕ ਫਾਇਦਾ ਵੀ ਇੱਕ ਘਾਟਾ ਵੀ, ਜਾਇਆ ਨਾ ਕਰ, ਕੋਈ ਚਪੇੜਾ ਮਾਰ ਕੇ ਚੱਲ ਜੂਗਾ, ਪਤਾ ਨਹੀਂ ਲੱਗਣਾ ਹੀ। ਦੋ ਘੰਟੇ ਲੱਗੇ ਕੱਲ ਮੋਗਿਓਂ ਆਉਣ ਤੇ ਸਾਨੂੰ ਪਿੰਡ। ਇੱਥੇ ਖੂਨ ਨਿਕਲਦਾ। ਇਹ ਆਪਾਂ ਸੱਟਾਂ ਸੁੱਟਾਂ ਮਾੜੀਆਂ ਮੋਟੀਆਂ ਲੱਗਦੇ ਨੇ, ਤੁਹਾਨੂੰ ਪਤਾ ਮੈਂ ਖਤਰੋਂ ਕਾ ਖਿਡਾਰੀ ਹਾਂ।
ਮੋਬਾਈਲ।
ਮੋਬਾਈਲ ਆਏ ਸੀ ਪੇ ਮੋਬਾਈਲ। ਤੂੰ ਸੌਂ ਖਾ ਕੇ ਦੱਸ ਦੇ, ਤੈਨੂੰ ਘਰ ਦੇ ਉਠਾਉਂਦੇ ਕਿ ਆਪੇ ਉੱਠ ਪੈਣਾ? ਇੱਥੇ ਤਾਂ ਤੂੰ ਆਪੇ ਉੱਠਦਾ ਨਹੀਂ, ਇੱਥੇ ਤੁਹਾਨੂੰ ਉਠਾਉਣਾ ਪੈਂਦਾ।
ਚੱਲ ਤੂੰ ਫਿਰ ਭਰਾ ਕਾਹਦੇ ਲਈ ਆ?
ਨੌ ਨੌ ਵੱਜ ਕੇ ਚਾਰ ਮਿੰਟ ਹੋ ਗਏ।
ਓਏ ਇੰਜਨ ਹੌਲੀ ਹੌਲੀ ਉੱਠਦੇ ਆ।
ਐਡਾ ਮਾੜਾ ਇੰਜਨ ਹੋ ਗਿਆ।
ਇੰਜਨ ਹਜੇ ਮਾੜੇ ਨਹੀਂ।
ਉਮਰ ਕੀ ਆ ਜੇ, ਕਵਾਲ ਵੀ ਕਾਲੇ ਆ ਸਾਰੇ।
ਵਾਲ ਦਾ ਇਹ ਹੁਣ ਜਵਾਨੀ ਸ਼ੁਰੂ ਹੋਈ, ਪਹਿਲਾਂ ਚਿੱਟੇ ਹੁੰਦੇ।
ਤੇ ਫੇਰ ਇੰਜਨ ਡਾਊਨ ਵੀ ਹੋ ਗਏ ਆ।
ਇੰਜਨ ਨਹੀਂ ਡਾਊਨ ਹੁੰਦੇ।
ਆਪ ਹੀ ਕਹਿੰਦੇ ਆ ਮੈਂ ਇੰਜਨ ਡਾਊਨ ਹੋ ਗਏ ਆ। ਦੱਸ ਕਿਹੜੀਆਂ ਗੱਲਾਂ ਕਰਨ ਆ।
ਓਏ ਮੈਂ ਕਿਹਾ
ਆ ਠੇਕੇਦਾਰ ਸੱਠ ਸਾਲਾਂ ਦਾ ਦੱਬੀ ਆਉਂਦਾ ਕੰਮ ਕਿ ਨਹੀਂ? ਆ ਵੇ ਕਿਉਂ ਲਲਕਾਰੇ ਵੱਜਦੇ ਨਹੀਂ? ਇੱਧਰ ਪਰਲੇ ਪਾਸੇ ਵੇਖ ਲੈ ਜੌਂਡੀਅਰ ਖੜਾ, ਇੱਧਰ ਲੈ ਲਾ ਤੜਕੇ ਹੀ ਆਏ ਤੇ ਠੰਡ ਪਾੜ ਦੇ। ਆਣ ਕੇ ਫੋਨ ਲਾ ਘਰੇ ਦੱਸ ਦਿੰਦਾ ਵੀ ਮੈਂ ਪਹੁੰਚ ਗਿਆ ਕੰਮ ਤੇ। ਆਪਾਂ ਨੂੰ ਨਾ ਕਦੇ ਘਰੋਂ ਫੋਨ ਆਇਆ ਤੂੰ ਪਹੁੰਚ ਗਿਆ, ਆ ਗਿਆ, ਬੇਕਦਰੀ। ਚਲੋ ਚਲੋ ਵੀ ਸਾਰਾ ਪਲਸਤਰ ਕੋਠੀ ਦਾ ਡਨ ਹੋ ਗਿਆ, ਚੱਕ ਦਿਓ ਗਰੀਬੀ, ਦੋ ਦਿਨਾਂ ਦੇ ਵਿੱਚ ਵਿੱਚ ਤਾਂ ਚੱਲ ਜਾਓ, ਕੱਲ੍ਹ ਨੂੰ ਤਾਂ ਚੱਲੋ। ਇੱਥੇ ਅੱਜ ਨਿਬੜ ਜਾਣਾ ਕੰਮ। ਦੇਖ ਲੈ ਰੇਸ਼ਾ ਨਾਲ ਰੇਸ਼ਾ ਮੈਚ ਕਰਦਾ, ਸਹੀ ਆ ਮਾਹੌਲ ਕਿ ਨਹੀਂ? ਰੇਸ਼ੇ ਨਾਲ ਰੇਸ਼ਾ ਮੈਚ ਕਰਦਾ ਹੈ। ਹੈਲੋ ਭੈਣ ਜੀ, ਤੁਹਾਨੂੰ ਬੁਲਾ ਰਿਹਾ। Hello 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 ma'am, hello ma'am. ਮਾੜਾ ਚੰਗਾ ਨਾ ਕੁਝ ਬੋਲ ਪਿਓ ਅੱਜ, ਬੰਬ ਲੋੜ ਆ ਫਟਣ ਵਾਲਾ। ਦੇ ਲੱਛਣ ਆਪਾਂ ਨੂੰ ਨਹੀਂ ਪਸੰਦ। Good morning.